ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਅਜਿਹਾ ਜੀਵਨ ਸਾਥੀ ਕਿਸੇ ਵਿਰਲੇ ਨੂੰ ਹੀ ਮਿਲਦਾ ਹੈ ਇਸ ਦੁਨੀਆ ਦੇ ਵਿੱਚ। ਤਾਂ ਇਸ ਵੀਰ ਦਾ ਜਿਹਦਾ ਵਿਆਹ ਹੋ ਰਿਹਾ ਹੈ, ਉਸ ਨੂੰ ਅੱਖਾਂ ਤੋਂ ਨਹੀਂ ਦਿਸਦਾ ਤੇ ਜਿਹੜੀ ਉਹ ਲੜਕੀ ਹੈ ਉਸ ਨੂੰ ਬਿਲਕੁਲ ਵਧੀਆ ਦਿਸਦਾ ਹੈ ਤੇ ਉਹ ਸੋਹਣੀ ਸੁਨੱਖੀ ਵੀ ਹੈ। ਪਰ ਉਸਨੇ ਦੇਖੋ ਕਿੱਡਾ ਵੱਡਾ ਜਿਗਰਾ ਕੀਤਾ ਜਿਹੜਾ ਇਸ ਮੁੰਡੇ ਦੇ ਨਾਲ ਵਿਆਹ ਕਰਾਇਆ ਹੈ। ਇੱਥੇ ਲੋਕ ਕਈ ਗੱਲਾਂ ਕਰਦੇ ਨੇ ਕਿ ਚਲੋ ਪੈਸੇ ਵਾਲਾ ਹੋਣਾ ਹੈ, ਸਰਕਾਰੀ ਨੌਕਰੀ ਹੋਵੇਗੀ, ਜਾਂ ਫਿਰ ਕਈ ਵਾਰ ਕਹਿ ਦਿੰਦੇ ਨੇ ਕੁੜੀਆਂ ਨੂੰ ਕਿ ਕੈਨੇਡਾ ਦਾ ਚੱਕਰ ਹੋਵੇਗਾ। ਪਰ ਨਹੀਂ, ਇਹ ਕੁੜੀਆਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਫੈਸਲਾ ਹੁੰਦਾ ਹੈ ਜਿਹੜਾ ਉਹਨਾਂ ਨੇ ਚੁਣਨਾ ਹੁੰਦਾ ਹੈ। ਤਾਂ ਦੋਸਤੋ, ਇਸ ਕੁੜੀ ਨੇ ਦੇਖੋ ਕਿੱਦਾਂ ਮੁੰਡੇ ਦਾ ਸਾਥ ਦਿੱਤਾ। ਗੁਰੂ ਘਰ ਦੇ ਵਿੱਚ ਲਾਵਾਂ ਹੋ ਰਹੀਆਂ ਨੇ ਤੇ ਇਹ ਕੁੜੀ ਉਸ ਮੁੰਡੇ ਨੂੰ ਸਪੋਰਟ ਦੇ ਕੇ ਲਾਵਾਂ ਜਿਹੜੀਆਂ ਉਹ ਕਰਵਾ ਰਹੀ ਹੈ। ਤਾਂ ਦੋਸਤੋ, ਅਜਿਹਾ ਜੀਵਨ ਸਾਥੀ ਅੱਜ ਦੇ ਟਾਈਮ ਦੇ ਵਿੱਚ ਮਿਲਣਾ ਨਾਮੁਮਕਿਨ ਹੈ। ਪਿੱਛੇ ਜਿਹੇ ਆਪਾਂ ਖਬਰ ਦੇਖੀ ਹੋਣੀ ਹੈ ਕਿ ਇੱਕ ਲੜਕੀ ਨੇ ਸਿਰਫ ਲਹਿੰਗੇ ਦੇ ਕਰਕੇ ਹੀ ਵਿਆਹ ਤੋਂ ਮਨਾ ਕਰ ਦਿੱਤਾ ਸੀ ਤੇ ਸਾਰੀ ਬਰਾਤ ਨੂੰ ਵਾਪਸ ਮੋੜ ਦਿੱਤਾ ਸੀ। ਤਾਂ ਦੋਸਤੋ, ਕਈ ਵਾਰ ਸਮਾਜ ਦੇ ਵਿੱਚ ਰਿਸ਼ਤੇ ਬਣਦੇ ਨੇ ਤੇ ਉਹ ਨਿੱਕੇ ਜਿਹੇ ਰੌਲੇ ਕਰਕੇ ਟੁੱਟ ਜਾਂਦੇ ਨੇ। ਪਰ ਆਹ ਦੇਖੋ ਕੁੜੀ ਦਾ ਜਿਗਰਾ ਤੁਸੀਂ, ਕਿੱਡਾ ਵੱਡਾ ਉਸਨੇ ਫੈਸਲਾ ਕੀਤਾ। ਪੂਰੀ ਜ਼ਿੰਦਗੀ ਉਸ ਮੁੰਡੇ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲੈ ਲਈ ਹੈ ਇਸ ਲੜਕੀ ਨੇ। ਤਾਂ ਦੋਸਤੋ, ਮੇਰਾ ਸਲਾਮ ਹੈ ਇਸ ਲੜਕੀ ਨੂੰ, ਦਿਲੋਂ ਸੈਲੂਟ ਹੈ ਇਸ ਲੜਕੀ ਨੂੰ, ਧੰਨ ਜਿਗਰਾ ਹੈ ਇਸ ਲੜਕੀ ਦਾ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ, ਕਮੈਂਟ ਕਰਕੇ ਜਰੂਰ ਦੱਸੋ ਜੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਐਦਾਂ ਦੀਆਂ ਹੀ ਹੋਰ ਖਬਰਾਂ ਨੂੰ ਦੇਖਣ ਦੇ ਲਈ।